ਕਾਂਸ਼ੀ ਵਿੱਚ ਕੁੱਲੀ ਉਹ ਪਾ ਕੇ, ਉਹਨੂੰ ਰਵਿਦਾਸ ਆਖਦੇ।
ਬੈਠਾ ਕਾਂਸ਼ੀ ਵਿੱਚ
ਕੁੱਲੀ ਉਹ ਪਾ ਕੇ, ਉਹਨੂੰ ਰਵਿਦਾਸ ਆਖਦੇ। ਬੈਠਾ ਕਾਂਸ਼ੀ ਵਿੱਚ ਕੁੱਲੀ ਉਹ ਪਾ ਕੇ, ਉਹਨੂੰ ਰਵਿਦਾਸ ਆਖਦੇ।
ਬੈਠਾ ਕਾਂਸ਼ੀ ਵਿੱਚ ਕੁੱਲੀ ਉਹ
ਪਾ ਕੇ, ਉਹਨੂੰ ਰਵਿਦਾਸ ਆਖਦੇ।
ਹੋ ਜਾਤ ਦਾ ਚਮਾਰ ਉਹ ਲੋਕੀ ਨੀਚ ਕਹਿੰਦੇ ਨੇ,
ਪਰ ਉਹਦੇ ਚਰਨਾਂ 'ਚ ਰਾਜੇ ਆ ਕੇ ਬਹਿੰਦੇ ਨੇ।
ਹੋ ਜਾਤ ਦਾ ਚਮਾਰ ਉਹ ਲੋਕੀ ਨੀਚ ਕਹਿੰਦੇ ਨੇ,
ਪਰ ਉਹਦੇ ਚਰਨਾਂ 'ਚ ਰਾਜੇ ਆ ਕੇ ਬਹਿੰਦੇ ਨੇ।
ਉਹ ਤੋਂ ਜਾਈਏ ਬਲਿਹਾਰੇ,
ਦੁੱਖ ਮੁੱਕ ਜਾਣ ਸਾਰੇ।
ਉਹ ਤੋਂ ਜਾਈਏ ਬਲਿਹਾਰੇ,
ਦੁੱਖ ਮੁੱਕ ਜਾਣ ਸਾਰੇ।
ਧੂੜੀ ਚਰਨਾਂ ਦੀ ਮੱਥੇ ਉੱਤੇ ਲਾ ਕੇ,
ਉਹਨੂੰ ਰਵਿਦਾਸ ਆਖਦੇ।
ਬੈਠਾ ਕਾਂਸ਼ੀ ਵਿੱਚ
ਕੁੱਲੀ ਉਹ ਪਾ ਕੇ, ਉਹਨੂੰ ਰਵਿਦਾਸ ਆਖਦੇ।
ਹੋ ਜੋੜਿਆਂ ਬਹਾਨੇ ਤਕਦੀਰਾਂ ਨੂੰ ਉਹ ਗੰਢਦਾ।
ਹੋ ਕਹਿੰਦੇ ਨੇ ਗਰੀਬ ਤੇ ਖਜ਼ਾਨੇ ਵੱਡੇ ਵੰਡਦਾ।
ਹੋ ਜੋੜਿਆਂ ਬਹਾਨੇ ਤਕਦੀਰਾਂ ਨੂੰ ਉਹ ਗੰਢਦਾ।
ਹੋ ਕਹਿੰਦੇ ਨੇ ਗਰੀਬ ਤੇ ਖਜ਼ਾਨੇ ਵੱਡੇ ਵੰਡਦਾ।
ਹੋ ਕੀ ਉਹਦੀ ਵਡਿਆਈ,
ਇਹ ਤਾਂ ਜਾਣਦੀ ਖੁਦਾਈ।
ਹੋ ਕੀ ਉਹਦੀ ਵਡਿਆਈ,
ਇਹ ਤਾਂ ਜਾਣਦੀ ਖੁਦਾਈ।
ਨਹੀਂ ਉਹ ਪੁੱਛ ਲਓ ਵੀਰਾਂ ਕੋਲ ਜਾ ਕੇ,
ਉਹਨੂੰ ਰਵਿਦਾਸ ਆਖਦੇ।
ਬੈਠਾ ਕਾਂਸ਼ੀ ਵਿੱਚ
ਕੁੱਲੀ ਉਹ ਪਾ ਕੇ, ਉਹਨੂੰ ਰਵਿਦਾਸ ਆਖਦੇ।
ਹੋ ਨੀਵਿਆਂ ਨਿਮਾਣਿਆਂ ਦੀ ਲਾਜ ਉਹੀ ਰੱਖਦਾ।
ਹੋ ਕੱਖਾਂ ਤੋਂ ਬਣਾ ਦਿੰਦਾ ਝੱਟ ਦਾਤਾ ਲੱਖ ਦਾ।
ਹੋ ਨੀਵਿਆਂ ਨਿਮਾਣਿਆਂ ਦੀ ਲਾਜ ਉਹੀ ਰੱਖਦਾ।
ਹੋ ਕੱਖਾਂ ਤੋਂ ਬਣਾ ਦਿੰਦਾ ਝੱਟ ਦਾਤਾ ਲੱਖ ਦਾ।
ਨੈਣ ਨੂਰੀ ਨੇ ਨਿਰਾਲੇ,
ਰੱਬੀ ਰੰਗ ਮਤਵਾਲੇ।
ਨੈਣ ਨੂਰੀ ਨੇ ਨਿਰਾਲੇ,
ਰੱਬੀ ਰੰਗ ਮਤਵਾਲੇ।
ਦੁੱਖ ਕੱਟ ਦਿੰਦਾ ਨਿਗਾਹ ਮੇਹਰ ਪਾ ਕੇ।
ਉਹਨੂੰ ਰਵਿਦਾਸ ਆਖਦੇ,
ਬੈਠਾ ਕਾਂਸ਼ੀ ਵਿੱਚ
ਕੁੱਲੀ ਉਹ ਪਾ ਕੇ।
ਉਹਨੂੰ ਰਵਿਦਾਸ ਆਖਦੇ। ਹੋ ਜੋੜਿਆਂ ਬਹਾਨੇ ਤਕਦੀਰਾਂ ਨੂੰ ਉਹ ਗੰਢਦਾ।
ਹੋ ਕਹਿੰਦੇ ਨੇ ਗਰੀਬ ਤੇ ਖਜ਼ਾਨੇ ਵੱਡੇ ਵੰਡਦਾ।
ਹੋ ਜੋੜਿਆਂ ਬਹਾਨੇ ਤਕਦੀਰਾਂ ਨੂੰ ਉਹ ਗੰਢਦਾ।
ਹੋ ਕਹਿੰਦੇ ਨੇ ਗਰੀਬ ਤੇ ਖਜ਼ਾਨੇ ਵੱਡੇ ਵੰਡਦਾ।
ਹੋ ਕੀ ਉਹਦੀ ਵਡਿਆਈ,
ਇਹ ਤਾਂ ਜਾਣਦੀ ਖੁਦਾਈ।
ਹੋ ਕੀ ਉਹਦੀ ਵਡਿਆਈ,
ਇਹ ਤਾਂ ਜਾਣਦੀ ਖੁਦਾਈ।
ਨਹੀਂ ਉਹ ਪੁੱਛ ਲਵ ਮੀਰਾ ਕੋਲ ਜਾ ਕੇ।
ਉਹਨੂੰ ਰਵਿਦਾਸ ਆਖਦੇ,
ਬੈਠਾ ਕਾਂਸ਼ੀ ਵਿੱਚ
ਕੁੱਲੀ ਉਹ ਪਾ ਕੇ।
ਉਹਨੂੰ ਰਵਿਦਾਸ ਆਖਦੇ। ਹੋ ਕੱਖਾਂ ਦੀ ਕੁੱਲੀ ਨੂੰ ਦੇਖੋ ਭਾਗ ਲਾਏ ਰੱਬ ਨੇ।
ਉਹ ਕੁੱਲੀ ਅੱਗੇ ਆਣ ਕੇ ਝੁਕਾਏ ਸੀਸ ਸਭ ਨੇ।
ਹੋ ਕੱਖਾਂ ਦੀ ਕੁੱਲੀ ਨੂੰ ਦੇਖੋ ਭਾਗ ਲਾਏ ਰੱਬ ਨੇ।
ਉਹ ਕੁੱਲੀ ਅੱਗੇ ਆਣ ਕੇ ਝੁਕਾਏ ਸੀਸ ਸਭ ਨੇ।
ਪ੍ਰੀਤੋਂ ਵੇਖਿਆ ਨਾ ਕੱਲ,
ਚੱਲ ਰਾਜ ਛੇਤੀ ਚੱਲ।
ਪ੍ਰੀਤੋਂ ਵੇਖਿਆ ਨਾ ਕੱਲ,
ਚੱਲ ਰਾਜ ਛੇਤੀ ਚੱਲ।
ਦੱਸੇ ਵਾਰਸ ਵੀ ਜੀ ਦੇ ਗੁਣ ਗਾ ਕੇ।
ਉਹਨੂੰ ਰਵਿਦਾਸ ਆਖਦੇ,
ਬੈਠਾ ਕਾਂਸ਼ੀ ਵਿੱਚ
ਕੁੱਲੀ ਉਹ ਪਾ ਕੇ।
ਉਹਨੂੰ ਰਵਿਦਾਸ ਆਖਦੇ।
ਬੈਠਾ ਕਾਂਸ਼ੀ ਵਿੱਚ ਕੁੱਲੀ
ਉਹ ਪਾ ਕੇ, ਉਹਨੂੰ ਰਵਿਦਾਸ ਆਖਦੇ। ਇੱਕ ਵਾਰ ਸਾਰੀ ਸੰਗਤ ਪਿਆਰ ਵਿੱਚ ਆਓ, ਆਖੋ ਸਤਨਾਮ। ਬੇਅੰਤ ਸੰਗਤਾਂ ਵੱਲੋਂ ਬੇਅੰਤ ਮਾਣ ਰੂਪੀ ਅਸੀਸਾਂ ਆ ਰਹੀਆਂ ਨੇ, ਧੰਨਵਾਦ ਕਰਦਾ। ਵਾਹਿਗੁਰੂ ਕਿਰਪਾ ਕਰੇ, ਏਕ ਤੋਂ ਅਨੇਕ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ ਕਰੇ। ਸਤਿਕਾਰਯੋਗ ਆ ਨਰਿੰਦਰ।